ਮੰਡ News Punjab ਅਤੇ ਹੱਕ ਸੱਚ ਦੀ ਅਵਾਜ News Punjab ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਮੌਸਮ ਦੀ ਜਾਣਕਾਰੀ ਲੈ ਕੇ। ਅੱਜ 6 ਅਕਤੂਬਰ ਸੋਮਵਾਰ ਦਾ ਦਿਨ ਆ ਤੇ ਕੱਲ੍ਹ ਤੋਂ ਹੀ ਪੰਜਾਬ ਦੇ ਵਿੱਚ ਜਿਹੜਾ ਬਾਰਿਸ਼ਾਂ ਦਾ ਦੌਰ ਆ, ਉਹ ਸ਼ੁਰੂ ਆ। ਕੱਲ੍ਹ ਤੋਂ ਬਾਰਿਸ਼ ਪੰਜਾਬ ਦੇ ਵਿੱਚ ਪੈਣੀ ਸ਼ੁਰੂ ਹੋਈ, ਜਿਹੜੀ ਕਿ ਵੱਖ-ਵੱਖ ਖੇਤਰਾਂ ਦੇ ਵਿੱਚ ਰਾਤ ਤੱਕ ਰੁਕ ਰੁਕ ਕੇ ਬਾਰਿਸ਼ ਹੁੰਦੀ ਰਹੀ ਤੇ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਤੇਜ਼ ਹਵਾਵਾਂ ਚੱਲੀਆਂ, ਜਿਹਦੇ ਨਾਲ ਫਸਲਾਂ ਡਿੱਗੀਆਂ ਤੇ ਨਾਲ ਹੀ ਕਈ ਥਾਵਾਂ ਤੇ ਦਰਖਤ ਵਗੈਰਾ ਵੀ ਜਿਹੜੇ ਤੇਜ਼ ਹਵਾਵਾਂ ਨੇ ਸੁੱਟੇ। ਤੇ ਜੇ ਆਪਾਂ ਗੱਲ ਕਰੀਏ ਅੱਜ ਦੇ ਮੌਸਮ ਦੀ, ਅੱਜ ਤਕਰੀਬਨ 4 ਕੁ ਵਜੇ ਤੋਂ ਫੇਰ ਜਿਹੜਾ ਇੱਕ ਬੱਦਲਾਂ ਦਾ ਚੰਗਾ ਪੈਚ ਪੰਜਾਬ ਦੇ ਵਿੱਚ ਦਾਖਲ ਹੋਇਆ, ਜਿਹੜਾ ਕਿ ਪੰਜਾਬ ਦੇ ਕੁਝ ਹਿੱਸਿਆਂ ਨੂੰ ਕਵਰ ਕਰਦਾ ਹੋਇਆ ਰੁਕ ਰੁਕ ਕੇ ਬਾਰਿਸ਼ ਦੇ ਰਿਹਾ। ਇਹ ਬਾਰਿਸ਼ ਦਾ ਜਿਹੜਾ ਕ੍ਰਮ ਆ, ਇਹ ਅੱਜ ਦਿਨ ਭਰ ਇਸੇ ਤਰ੍ਹਾਂ ਰੁਕ ਰੁਕ ਕੇ ਚੱਲਣ ਦੇ ਆਸਾਰ ਨੇ। ਮੌਸਮ ਵਿਭਾਗ ਵੱਲੋਂ ਪੰਜਾਬ ਦੇ 12 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਔਰੇਂਜ ਅਲਰਟ ਜਾਰੀ ਕੀਤਾ ਹੋਇਆ ਤੇ ਬਾਕੀ ਬਚੇ ਜਿਹੜੇ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਹੋਇਆ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਆ, ਉਹ ਜ਼ਿਲ੍ਹੇ ਜਿਹੜੇ ਆਪਣੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਦਾ ਏਰੀਆ ਹੋ ਗਿਆ ਤੇ ਇੱਧਰ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਤੋਂ ਉੱਪਰਲੇ ਹਿੱਸਿਆਂ ਨੂੰ ਲੈ ਕੇ ਚੰਡੀਗੜ੍ਹ ਵਾਲੀ ਸਾਈਡ ਨੂੰ, ਰੋਪੜ ਤੱਕ ਤੇ ਹੋਰ ਵਿੱਚ ਹੀ ਲੁਧਿਆਣਾ ਆ ਜਾਂਦਾ। ਇਹ ਸਾਰੇ ਇੱਧਰਲੇ ਜ਼ਿਲ੍ਹੇ ਜਿਹੜੇ ਨੇ, ਇਹਨਾਂ ਦੇ ਵਿੱਚ ਔਰੇਂਜ ਅਲਰਟ ਜਾਰੀ ਆ। ਤੇ ਫਿਰ ਜਿਹੜਾ ਆਪਾਂ ਤਰਨਤਾਰਨ ਤੋਂ ਮੋਗੇ ਵਾਲੀ ਸਾਈਡ ਨੂੰ ਆ ਜਾਈਏ, ਇੱਧਰ ਨੂੰ ਯੈਲੋ ਅਲਰਟ ਜਾਰੀ ਆ, ਬਠਿੰਡੇ ਤੱਕ, ਫਾਜ਼ਿਲਕਾ ਤੱਕ ਸਾਰੇ। ਤੋਂ ਕਹਿਣ ਤੋਂ ਭਾਵ ਇਹ ਆ ਵੀ ਅੱਜ ਪੰਜਾਬ ਦਾ ਕੋਈ ਕੋਨਾ ਵੀ ਜਿਹੜਾ ਬਾਰਿਸ਼ ਤੋਂ ਨਹੀਂ ਬਚੂਗਾ, ਪੂਰਾ ਪੰਜਾਬ ਬਾਰਿਸ਼ ਦੇ ਅਧੀਨ ਆਊਗਾ। ਸੋ ਜੇ ਆਪਾਂ ਸਮੁੱਚੇ ਉੱਤਰ ਭਾਰਤ ਦੀ ਗੱਲ ਕਰੀਏ ਤਾਂ ਇਹ ਜਿਹੜਾ WD ਤੇ ਜਿਹੜੀਆਂ ਪੱਛਮੀ ਬੰਗਾਲ ਦੀ ਖਾੜੀ ਦੀਆਂ ਨਮੀਦਾਰ ਹਵਾਵਾਂ ਤੇ ਅਰਬੀਅਨ ਦੇ ਵਿੱਚੋਂ ਇੱਧਰੋਂ ਜੋ ਇੱਕ ਸਿਸਟਮ ਜਿਹੜਾ ਗੁਜਰਾਤ ਦੇ ਵਿੱਚ ਚੱਕਰਵਾਤੀ ਸੀ, ਤੂਫਾਨ ਬਣਿਆ, ਉਹਦਾ ਵੀ ਕੁਝ ਉਹਦੀ ਐਨਰਜੀ ਜਿਹੜੀ ਆ ਇਹ WD ਲੈ ਰਿਹਾ, ਜਿਹਦੇ ਕਾਰਨ ਇਹਦੀ ਪਾਵਰ 'ਚ ਵਾਧਾ ਹੋ ਰਿਹਾ ਤੇ ਇਹ ਉੱਤਰ ਭਾਰਤ ਦੇ ਤਕਰੀਬਨ ਬਹੁਤ ਸਾਰੇ ਹਿੱਸੇ ਨੂੰ ਕਵਰ ਕਰਕੇ ਬਾਰਿਸ਼ ਦੇਊਗਾ।
ਤੇ ਜੇ ਆਪਾਂ ਗੱਲ ਕਰੀਏ ਵੀ ਬਾਰਿਸ਼ ਦੇ ਨਾਲ ਨਾਲ 30 ਤੋਂ 40 ਕਿਲੋਮੀਟਰ ਗਤੀ ਦੇ ਹਿਸਾਬ ਦੇ ਨਾਲ ਹਵਾਵਾਂ ਚੱਲਣ ਦੀ ਸੰਭਾਵਨਾ, ਤੇ ਕੁਝ ਹਿੱਸਿਆਂ ਦੇ ਵਿੱਚ ਜਿਹੜਾ ਨਵੀਂ ਅਪਡੇਟ ਇਹ ਆ ਵੀ ਗੜੇਮਾਰੀ ਦੀ ਕਾਫੀ ਸੰਭਾਵਨਾ ਮੌਸਮ ਵਿਭਾਗ ਨੇ ਦਰਸਾਈ ਆ, ਕਿਉਂਕਿ ਫਸਲਾਂ ਜਿਹੜੀਆਂ ਨੇ ਪੱਕ ਚੁੱਕੀਆਂ ਨੇ, ਜਿਹਦੇ ਕਾਰਨ ਕਿਸਾਨਾਂ ਦੇ ਨੁਕਸਾਨ ਦੀ ਸੰਭਾਵਨਾ ਬਣੀ ਰਹਿੰਦੀ ਆ। ਸੋ ਕਾਫੀ ਹਿੱਸਿਆਂ ਦੇ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ। ਇਹਦੇ ਨਾਲ ਹੀ ਜਿਹੜਾ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਤੱਕ, ਉੱਤਰਾਖੰਡ, ਉੱਚੇ ਪਹਾੜੀ ਇਲਾਕਿਆਂ ਤੇ ਜੋ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਵੀ ਹੋਊਗੀ, ਤੇ ਜਿਹਦੇ ਕਾਰਨ ਫਿਰ ਜਦੋਂ ਇਹ ਮੌਸਮ ਕੱਲ੍ਹ ਤੋਂ ਬਾਅਦ ਸਾਫ਼ ਹੋ ਜੂ ਤੇ ਪੱਛਮ ਦੀ ਹਵਾ ਚੱਲੂਗੀ, ਤਾਂ ਫਿਰ ਮੌਸਮ ਜਿਹੜਾ ਠੰਡਾ ਹੋਣਾ ਸ਼ੁਰੂ ਹੋ ਜੂ, ਕਿਉਂਕਿ ਪਹਾੜਾਂ ਤੇ ਬਰਫ਼ ਪੈ ਚੁੱਕੀ ਹੋਊ ਤੇ ਪੱਛਮੀ ਹਵਾਵਾਂ ਜਦੋਂ ਬਰਫ਼ ਵਾਲੀ ਤਰਫ ਤੋਂ ਆਉਂਦੀਆਂ ਨੇ ਤੇ ਫਿਰ ਟੈਂਪਰੇਚਰ ਇੱਕਦਮ ਥੱਲੇ ਡਿੱਗਦੇ ਨੇ। ਸੋ ਇਸ ਕਰਕੇ ਇਹ ਅੱਜ ਤੋਂ ਲੈ ਕੇ ਜਿਹੜਾ 7 ਤਰੀਕ ਰਾਤ ਤੱਕ ਇਹ ਮੌਸਮ ਜਿਹੜਾ ਇਸੇ ਤਰ੍ਹਾਂ ਉੱਤਰ ਭਾਰਤ ਦੇ ਵਿੱਚ ਸਰਗਰਮ ਬਣਿਆ ਰਹੂਗਾ, ਤੇ 8 ਤਰੀਕ ਤੋਂ ਜਿਹੜਾ ਮੌਸਮ ਕਲੀਅਰ ਸਾਫ਼ ਹੋਣਾ ਸ਼ੁਰੂ ਹੋ ਜੂ, ਤੇ ਫਿਰ ਜਿਹੜਾ ਅਗਲੇ ਕੁਝ ਦਿਨ ਇਹ ਮੌਸਮ ਸਾਫ਼ ਬਣਿਆ ਰਹੂ, ਪੱਛਮ ਦੀਆਂ ਹਵਾਵਾਂ ਮੁੜ ਪੈਣਗੀਆਂ, ਤੇ ਜਿਹਦੇ ਕਾਰਨ ਮੌਸਮ ਦੇ ਵਿੱਚ ਇਹ ਪਰਿਵਰਤਨ ਆਊ ਵੀ ਜਿਹੜਾ ਮੌਸਮ ਤਾਪਮਾਨ ਥੱਲੇ ਚਲੇ ਜਾਣਗੇ ਤੇ ਮੌਸਮ ਜਿਹੜਾ ਸੁਹਾਵਣਾ ਤੇ ਠੰਡ ਦੇ ਵਿੱਚ ਆਪਾਂ ਪ੍ਰਵੇਸ਼ ਕਰ ਜਾਵਾਂਗੇ। ਅਗਲਾ ਜਿਹੜਾ ਤੁਹਾਨੂੰ ਪਤਾ ਹੀ ਵੀ ਫਿਰ ਅਗਲਾ ਸੀਜ਼ਨ ਜਿਹੜਾ ਇੱਥੋਂ ਠੰਡ ਦਾ ਹੀ ਚੱਲਣਾ। ਫਿਰ ਜਿਵੇਂ ਜਿਵੇਂ ਦੁਬਾਰਾ ਵੈਸਟਰਨ ਡਿਸਟਰਬੈਂਸ ਪਹਾੜਾਂ ਤੇ ਆਉਣਗੇ, ਜ਼ੋਰਦਾਰ ਬਰਫ਼ਬਾਰੀ ਹੁੰਦੀ ਹੈ ਪਹਾੜਾਂ ਤੇ, ਤੇ ਉਹਦੇ ਨਾਲ ਫਿਰ ਉੱਤਰ ਭਾਰਤ ਦਾ ਪੂਰਾ ਇਲਾਕਾ ਠੰਡ ਦੀ ਲਪੇਟ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਸੋ ਦੋਸਤੋ, ਅੱਜ ਸਾਰਾ ਦਿਨ ਉੱਤਰ ਭਾਰਤ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਰੁਕ ਰੁਕ ਕੇ ਬਾਰਿਸ਼ ਇਸੇ ਤਰ੍ਹਾਂ ਹੁੰਦੀ ਰਹੂਗੀ, ਤੇ ਇਹ ਹੋ ਸਕਦਾ ਵੀ ਬਾਰਿਸ਼ ਕਿਤੇ ਜ਼ਿਆਦਾ ਪੈ ਜੇ, ਕਿਤੇ ਘੱਟ ਪਊਗੀ। ਇਹ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਏਰੀਏ ਦੇ ਵਿੱਚ ਇੱਕੋ ਜਿਹੀ ਬਾਰਿਸ਼ ਹੋਣੀ ਹੁੰਦੀ ਆ। ਇਹ ਸਾਰਾ ਖੇਡ ਪਰਮਾਤਮਾ ਦੇ ਹੱਥ ਵੱਸ ਆ। ਸੋ ਜੋ ਵੀ ਏਜੰਸੀਆਂ ਇਹਨਾਂ ਬੱਦਲਾਂ ਦੀ ਕਾਰਵਾਈ ਨੂੰ ਟਰੈਕ ਕਰਦੀਆਂ ਨੇ, ਹਵਾਵਾਂ ਦੇ ਰੁੱਖ ਨੂੰ ਦੇਖਦੀਆਂ ਨੇ, ਉਹਨਾਂ ਦੇ ਅਨੁਮਾਨ ਹੁੰਦੇ ਨੇ। ਉਹ ਲੋਕਾਂ ਦੇ ਭਲੇ ਵਾਸਤੇ ਅਨੁਮਾਨ ਆ ਜਿਹੜੇ ਲੋਕਾਂ ਨਾਲ ਸ਼ੇਅਰ ਕੀਤੇ ਜਾਂਦੇ ਨੇ, ਤੇ ਪਰ ਬਾਕੀ ਖੇਡ ਸਾਰੀ ਪਰਮਾਤਮਾ ਦੇ ਆਪਣੇ ਹੱਥ ਹੁੰਦੀ ਆ ਵੀ ਕਿੱਥੇ ਬਾਰਿਸ਼ ਜ਼ਿਆਦਾ ਦੇਣੀ ਆ ਜਾਂ ਕਿੱਥੇ ਹਵਾ ਤੇਜ਼ ਚੱਲ ਜਾਣੀ ਆ, ਕਿੱਥੇ ਗੜੇਮਾਰੀ ਹੋ ਜਾਣੀ ਆ। ਇਹ ਰੱਬ ਦੀਆਂ ਕੁਦਰਤ ਦੀਆਂ ਖੇਡਾਂ ਨੇ, ਕਾਦਰ ਦੀ ਕੁਦਰਤ ਦਾ ਕਿਸੇ ਨੇ ਅੰਤ ਨਹੀਂ ਪਾਇਆ। ਸੋ ਆਪਾਂ ਤਾਂ ਅਰਦਾਸ ਕਰਦੇ ਹਾਂ ਵੀ ਕਿਸਾਨਾਂ ਦੀ ਫਸਲ ਜਿਹੜੀ ਪੱਕੀ ਖੜ੍ਹੀ ਆ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸਾਨ ਆਪਣੀ ਫਸਲ ਨੂੰ ਖੁਸ਼ੀ-ਖੁਸ਼ੀ ਵੱਢ ਕੇ ਮੰਡੀਆਂ 'ਚ ਲਿਜਾਣ। ਸੋ ਜਿਹੜੇ ਕਿਸਾਨ ਵੀਰ ਮੰਡੀਆਂ ਦੇ ਵਿੱਚ ਫਸਲ ਲੈ ਕੇ ਗਏ ਆ, ਉਹ ਵੀ ਖਿਆਲ ਰੱਖਣ, ਆਪਣੀਆਂ ਤਰਪਾਲਾਂ ਵਗੈਰਾ ਦਾ ਪ੍ਰਬੰਧ ਰੱਖਣ, ਕਿਉਂਕਿ ਵੱਢੀ ਹੋਈ ਫਸਲ ਫਿਰ ਕਈ ਵਾਰੀ ਮੰਡੀਆਂ 'ਚ ਪਾਣੀ 'ਚ ਹੀ ਰੁਲ ਜਾਂਦੀ ਆ।
ਸੋ ਇਸ ਕਰਕੇ 2 ਦਿਨ, ਅੱਜ ਤੇ ਕੱਲ੍ਹ ਦਾ ਦਿਨ, ਇਹ ਜਿਹੜਾ ਮੌਸਮ ਸਰਗਰਮ ਰਹੂ। ਇਸ ਦੌਰਾਨ ਆਪਣਾ ਭਾਈ ਸਾਰੇ ਬਚਾਅ ਰੱਖਿਓ ਤੇ ਅਗਲੀ ਜਿਹੜੀ ਵੀ ਕੋਈ ਅਪਡੇਟ ਆਊ, ਉਹ ਆਪ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਠੀਕ ਲੱਗੀ ਹੋਊ ਤੇ ਬਸ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਆ ਵੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ ਤੇ ਅਸੀਂ ਹੋਰ ਚੰਗੀਆਂ ਚੰਗੀਆਂ ਜਾਣਕਾਰੀਆਂ ਲੈ ਕੇ ਦਿਨ ਵੇਲੇ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤਬ ਤੱਕ ਰੱਬ ਰਾਖਾ।